ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਪਾਸੇ ਵੀਡੀਓ ਪਹੁੰਚਾਇਓ। ਕੈਨੇਡਾ 'ਚ ਦਸ ਡਾਲਰ ਦਾ ਤੁਸੀਂ ਹੋਮ ਲੈ ਸਕਦੇ। ਹਾਂਜੀ, ਸਹੀ ਸੁਣਿਆ ਤੁਸੀਂ। ਤੇ ਭਾਈ ਜੀ, ਕੋਈ ਦੱਸਦਾ ਨਹੀਂ, ਤੁਹਾਨੂੰ ਵੀ ਕੈਨੇਡਾ ਸੱਦ ਸਕਦੇ ਆ। ਕੌਣ? ਗੋਰੇ ਰਿਫਿਊਜੀ ਸੱਦੀ ਜਾਂਦੇ ਆ। ਪੰਜ ਜਣੇ ਇਕੱਠੇ ਹੋ ਕੇ ਤੁਹਾਨੂੰ ਵੀ ਇੱਥੇ ਲਿਆ ਸਕਦੇ, ਪਰ ਗੱਲ ਤਾਂ ਉਹੀ ਆ, ਕੋਈ ਲਿਆ ਕੇ ਨਹੀਂ ਰਾਜੀ। ਚਾਲੀ ਸਾਲ ਹੋ ਗਏ ਗੋਰਿਆਂ ਨੂੰ ਦੂਜੇ ਦੇਸ਼ਾਂ ਤੋਂ ਲੋਕਾਂ ਨੂੰ ਲੈ ਕੇ ਆਉਂਦਿਆਂ ਨੂੰ। ਪੰਜ ਸੱਤ ਗੋਰੇ ਇਕੱਠੇ ਹੋ ਕੇ ਲੈ ਕੇ ਆਉਂਦੇ ਆ ਤੇ ਕੈਨੇਡਾ 'ਚ ਕੰਮ ਕਾਫੀ ਆ, ਕੰਮ ਹੀ ਨਹੀਂ ਮਿਲਦੇ ਪਏ। ਪਰ ਤੁਸੀਂ ਵੀਡੀਓ ਦੇਖਦੇ ਹੋਣੇ, ਲੰਮੀਆਂ ਲੰਮੀਆਂ ਲਾਈਨਾਂ ਮੁੰਡੇ ਕੁੜੀਆਂ ਦੀਆਂ, ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ ਤੇ ਮੈਂ ਕਹਿੰਦਾ ਕੰਮ ਹੀ ਨਹੀਂ ਮਿਲਦੇ ਪਏ। ਇਹ ਕਿੱਦਾਂ ਸਾਰਾ ਸਮਝਾਊਂ, ਸਾਰੀਆਂ ਗੱਲਾਂ ਕੈਨੇਡਾ ਦੀਆਂ। ਸਾਰੇ ਪਾਸੇ ਸ਼ੇਅਰ ਕਰਿਓ ਬਾਈ ਜੀ। ਕੈਨੇਡਾ 'ਚ ਤਾਂ ਇਹ ਹਾਲ ਆ ਭਾਈ, ਉੱਥੇ ਕਈ ਸ਼ਹਿਰ ਆ, ਤੁਹਾਨੂੰ ਉਦਾਹਰਨਾਂ ਦਿੰਨਾ। ਆ ਦੇਖੋ, ਹਾਂਜੀ, ਜਿੱਦਾਂ ਮੈਨੀਟੋਬਾ ਆ, ਇੱਥੇ ਬਾਈ ਜੀ ਮੁਫਤ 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 ਦਸ ਡਾਲਰ 'ਚ ਤੁਹਾਨੂੰ ਉਹ ਜ਼ਮੀਨ ਦਊਗੇ ਵੀ ਆਪਣਾ ਹੋਮ ਇੱਥੇ ਪਾ ਲਓ ਦਸ ਡਾਲਰ 'ਚ, ਜਿਹੜੀ ਕਿ ਸਰੀ 'ਚ ਹੈਗੀ ਇੰਡੀਆ ਦੇ ਪੰਜ ਕਰੋੜ ਰੁਪਏ ਦੀ, ਤੇ ਇੱਥੇ ਮਿਲਦੀ ਪਈ ਆ ਪੰਜ ਸੌ ਰੁਪਏ ਦੀ। ਜੇ ਰੁਪਈਆਂ 'ਚ ਗੱਲ ਕਰਨੀ ਹੋਵੇ, ਕੈਨੇਡਾ 'ਚ ਤੁਹਾਨੂੰ ਪੰਜ ਸੌ ਰੁਪਏ 'ਚ ਦਊਗੇ ਥਾਂ ਵੀ ਇੱਥੇ ਤੁਸੀਂ ਆਪਣਾ ਹੋਮ ਪਾਓ। ਇਦਾਂ ਦੀਆਂ ਹੋਰ ਉਦਾਹਰਨਾਂ ਦਿਖਾਉਣਾ। ਗੋਰਿਆਂ ਨੇ ਕਿੰਨੇ ਰਿਫਿਊਜੀ ਸੱਦੇ, ਆਪਣੇ ਪੰਜਾਬੀਆਂ ਨੇ ਕੋਈ ਨਹੀਂ ਸੱਦਿਆ, ਤੇ ਆਪਣੇ ਪੰਜਾਬੀਆਂ ਦੀਆਂ ਇੱਥੇ ਠੱਗੀਆਂ ਦੀ ਪੂਰੀ ਬੱਲੇ ਬੱਲੇ ਹੋ ਰਹੀ ਆ। ਦੇਖ ਲਓ ਬਾਈ ਜੀ, ਦਸ ਡਾਲਰ 'ਚ ਤੁਸੀਂ ਇੱਥੇ ਇਹ ਥਾਂ ਦਊਗੇ ਸ਼ਹਿਰ ਵਾਲੇ, ਤੁਸੀਂ ਉੱਥੇ ਆਪਣਾ ਹੋਮ ਪਾ ਸਕਦੇ ਆ ਦਸ ਡਾਲਰ 'ਚ। ਕਈ ਜਗ੍ਹਾ ਤਾਂ ਦਸ ਡਾਲਰ ਵੀ ਨਹੀਂ, ਕਹਿੰਦੇ ਮੁਫਤ ਹੀ ਚੱਕੋ, ਕਿਉਂਕਿ ਉੱਥੇ ਲੋਕ ਹੈ ਨਹੀਂਗੇ। ਸਾਰੇ ਲੋਕ ਕੈਨੇਡਾ ਦੇ ਇੱਕੋ ਹੀ ਥਾਂ ਇਕੱਠੇ ਹੋਈ ਜਾਂਦੇ ਤੇ ਕਹਿੰਦੇ ਕੰਮ ਹੈ ਨਹੀਂ। ਕੰਮ ਵੀ ਵਾਧੂ ਆ, ਕਰਨ ਵਾਲੇ ਹੈ ਨਹੀਂਗੇ। ਮੈਨੂੰ ਜੇ ਕੋਈ ਕਹੇ ਭਾਈ ਕੈਨੇਡਾ 'ਚ ਕੰਮ ਹੈ ਨਹੀਂ, ਮੈਂ ਕਹਿਣਾ ਉਹ ਝੂਠਾ ਇਨਸਾਨ ਆ। ਕੰਮ ਵੀ ਦਿਖਾਉਣਾ ਤੁਹਾਨੂੰ, ਸਰੀ 'ਚ ਹੀ ਦਿਖਾਉਣਾ ਆ। ਦੇਖੋ ਭਾਈ ਜੀ, ਕੈਨੇਡਾ ਦੇ ਕਈ ਸ਼ਹਿਰ ਆ ਜਿਹੜੇ ਮੁਫਤ ਥਾਂ ਦਿੰਦੇ ਵੀ ਇੱਥੇ ਆਪਣਾ ਤੁਸੀਂ ਥਾਂ ਟਿਕਾਣਾ ਕਰੋ। ਕੈਨੇਡੀਅਨ ਟਾਊਨ ਆਫਰ ਦੇਖ ਸਕਦੇ ਆ। ਇਸ ਇਨਸਾਨ ਨੂੰ, ਗੋਰੇ ਨੂੰ ਮੁਫਤ 'ਚ ਥਾਂ ਮਿਲਿਆ ਸੀ ਆਪਣਾ ਉਹ ਪਾਉਣ ਲਈ। ਹਾਂਜੀ, ਇਹ ਦੇਖ ਸਕਦੇ ਆ। ਇਦਾਂ ਦੀਆਂ ਕਾਫੀ ਉਦਾਹਰਨਾਂ। ਚੱਕਰ ਉਹੀ, ਆਪਾਂ ਸਾਰੇ ਉੱਥੇ ਹੀ ਜਾਣਾ ਜਿੱਥੇ ਮੇਰੀ ਭੂਆ ਦੀ ਪਤੀਸ ਦੀ ਨਨਾਣ ਦੀ ਦਰਾਣੀ ਦੀ ਜਠਾਣੀ ਦਾ ਸਹੁਰੇ ਦਾ ਪਤਿਓਰਾ ਰਹਿੰਦਾ, ਮੈਂ ਤਾਂ ਉੱਥੇ ਹੀ ਜਾਣਾ ਹੈ। ਫੇ ਉੱਥੇ ਹੀ ਜਾਣਾ ਤਾਂ ਉੱਥੇ ਤਾਂ ਫਿਰ ਏਦਾਂ ਹੀ ਹੋਣੀ ਆ, ਲਾਈਨਾਂ ਹੀ ਲੱਗਣੀਆਂ। ਹਾਂਜੀ, ਉੱਥੇ ਦੀ ਵੀ ਦਿਖਾ ਦਿੰਨਾ। ਆ ਦੇਖੋ, ਆ ਫੋਟੋ ਮੈਂ ਤੁਹਾਨੂੰ ਦਿਖਾਉਣਾ। ਹੁਣ ਇੱਥੇ ਨਵੇਂ ਆਉਂਦੇ ਮੁੰਡੇ ਕੁੜੀਆਂ, ਭਾਜੀ ਕੰਮ ਚਾਹੀਦਾ। ਕੰਮ ਕਿਹੜਾ? ਭਾਜੀ ਮੇਰਾ ਲੱਕ ਜਿਹਾ ਦੁਖਦਾ ਰਹਿੰਦਾ, ਭਾਜੀ ਭਾਰਾ ਨਾ ਹੋਵੇ ਭਾਜੀ। ਉਹ ਭਰਾਵੋ, ਕੁੱਕੜ ਕੁੱਕੜ ਹੁੰਦੇ ਛੱਡੇ ਹੋਏ ਨਹੀਂ ਦਾਣੇ ਚੁਗਣ ਲਈ ਗੋਰਿਆਂ ਨੇ, ਉਹਨੂੰ ਕੁੜ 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 ਕਰਕੇ ਸ਼ਾਮ ਨੂੰ ਖੁੱਡੇ 'ਚ ਵਾੜਨਾ ਆ। ਪੱਚੀ ਡਾਲਰ ਘੰਟੇ ਦੇ ਮਿਲਦੇ ਆ। ਪੱਚੀਆਂ ਨੂੰ ਛੇ ਸੌ ਦਾ ਬਾਰਾਂ ਸੌ ਵੀਹ ਲਾ ਲਓ ਤੁਸੀਂ, ਬਾਰਾਂ ਸੌ ਰੁਪਈਆ, ਪੰਦਰਾਂ ਸੌ ਰੁਪਈਆ, ਪੰਦਰਾਂ ਤੇ ਪੱਚੀ ਦੋ ਸੌ ਡਾਲਰ ਲਾ ਲਓ, ਪੰਦਰਾਂ ਹਜ਼ਾਰ ਰੁਪਈਆ ਤੁਹਾਨੂੰ ਇੱਕ ਦਿਨ ਦਾ ਮਿਲ ਜਾਣਾ। ਪੰਦਰਾਂ ਹਜ਼ਾਰ ਰੁਪਈਆ, ਕੰਮ ਕੀ? ਕੁੜ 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 ਕਰਕੇ ਕੁੱਕੜ ਵਾੜਨੇ ਆ।
ਆਹ ਹੈ ਵੀ ਦੇਖ ਲਓ, ਐਬਸਫੋਰਡ ਬੀਸੀ ਸਰੀ, ਜਿੱਥੇ ਸਾਰਿਆਂ ਤੋਂ ਵੱਧ ਪੰਜਾਬੀ ਰਹਿੰਦੇ ਆ। ਹੈ ਆਪਾਂ ਇੱਥੇ ਆ ਦੇਖ ਲਓ, ਉਹਨਾਂ ਨੂੰ ਦਸ ਦਿਨ ਹੋ ਗਏ ਪੋਸਟ ਪਾਈ ਨੂੰ, ਕੋਈ ਕੰਮ ਨਹੀਂ ਮਿਲਿਆ। ਉਹਨਾਂ ਨੂੰ ਪੱਚੀ ਦਿਨ ਹੋ ਗਏ ਸਰੀ 'ਚ ਕੰਮ ਹੀ ਨਹੀਂ ਮਿਲਿਆ। ਕੁੱਕੜ ਚੱਕਣਾ, ਕੁੱਕੜਾਂ ਨੂੰ ਖੁੱਡੇ ਵਾੜਨ ਵਾਲਾ ਕੀ ਕਰੂ ਇਨਸਾਨ? ਕੰਮ ਹੀ ਭਾਜੀ ਸਾਨੂੰ ਕੈਸ਼ੀਅਰ ਦਾ ਹੋਵੇ ਭਾਜੀ, ਵੇਅਰ ਹਾਊਸ ਦਾ ਹੋਵੇ ਭਾਜੀ, ਸੌਖਾ ਜਿਹਾ ਹੋਵੇ। ਗੱਲ ਤਾਂ ਉਹੀ, ਕੰਮ ਵਾਧੂ ਆ। ਤੁਸੀਂ ਇੱਥੋਂ ਮੈਂ ਤੁਹਾਨੂੰ ਐਗਜ਼ਾਮਪਲਾਂ ਦਿੱਤੀਆਂ। ਇੱਕ ਤਾਂ ਹੁੰਦੀ ਭਾਈ ਦੂਰ ਸ਼ਹਿਰਾਂ 'ਚ ਕੰਮ ਹੈ ਨਹੀਂ, ਸਰੀ 'ਚ ਪੱਚੀ ਦਿਨ ਹੋ ਗਏ ਉਹਨਾਂ ਨੂੰ ਪਾਈ, ਉਹਨੂੰ ਪੱਚੀ ਡਾਲਰ ਘੰਟੇ ਦੇ ਦੇ ਰਹੇ ਕੁੱਕੜਾਂ ਨੂੰ ਉਹ ਖੁੱਡੇ ਵਾੜਦਾ। ਤੁਸੀਂ ਇੱਥੋਂ ਆਈਡੀਆ ਲਾ ਸਕਦੇ ਆ, ਕੰਮ ਹੈਗਾ ਆ। ਸਾਡੀ ਉਹੀ ਆ ਭਾਜੀ, ਸੌਖਾ ਹੋਵੇ ਭਾਜੀ, ਏਦਾਂ ਹੋਵੇ, ਓਦਾਂ ਹੋਵੇ, ਫਿਰ ਉਹ ਲਾਈਨਾਂ ਹੀ ਲੱਗਦੀਆਂ। ਉਹ ਕੰਮ ਨਹੀਂ ਮਿਲਣਾ ਜਿਹੜੇ ਸਾਰੇ ਹੀ ਚਾਹੁੰਦੇ ਆ। ਜੇ ਤੁਸੀਂ ਕੈਨੇਡਾ ਚ ਆ ਗਏ, ਮੈਨੂੰ ਵੀ ਕਈ ਵੀਰ ਭਰਾ ਜਿਹੜੇ ਕਹਿੰਦੇ ਹੁੰਦੇ ਬਾਈ ਕੰਮ ਵਾਲਾ ਮੁੰਡਾ ਲੱਭੀਂ, ਉਹ ਸਪੈਸ਼ਲ ਕਹਿੰਦੇ ਹੁੰਦੇ ਵੀ ਚਾਲੀ ਪੰਤਾਲੀ ਪਲੱਸ ਸਾਲ ਵਾਲੇ ਭਾਜੀ ਲੱਭੀਂ, ਉਹ ਕੰਮ ਪੂਰੀ ਨੀਤ ਨਾਲ ਕਰਦੇ ਆ। ਚਾਲੀ ਸਾਲ ਤੋਂ ਥੋੜੀ ਉਮਰ ਵਾਲੇ ਉਹ ਕਹਿੰਦਾ ਨਹੀਂ ਕਰਦੇ, ਜਿਹੜੇ ਮੈਨੂੰ ਲੋਕ ਦੱਸਦੇ ਆ। ਦੇਖ ਲਓ ਹੁਣ ਭਰਾਵੋ, ਆ ਕੰਮ ਆ, ਦੱਸੋ ਹੁਣ ਹੈ ਜਿਹੜੇ ਕਹਿੰਦੇ ਸਾਨੂੰ ਸਰੀ 'ਚ ਨਹੀਂ ਕੰਮ ਹੈਗਾ। ਲਓ ਚੱਕਰ ਉਹੀ, ਫੇਰ ਤੁਹਾਨੂੰ ਮੁਸ਼ਕ ਆਉਂਦਾ ਵੀ ਭਾਈ ਆਪਾਂ ਨੀ ਕੁੱਕੜਾਂ ਦਾ ਕਰਨਾ, ਮੁਸ਼ਕ ਆਉਂਦਾ ਆ ਸਾਨੂੰ ਇਹ ਤਾਂ। ਭਾਈ ਜੇ ਕੈਨੇਡਾ ਆ ਗਏ ਕੰਮ ਤਾਂ ਫਿਰ ਕਰਨਾ ਹੀ ਪੈਣਾ, ਨਹੀਂ ਤਾਂ ਫਿਰ ਰਹੋ ਵਿਹਲੇ। ਛੇ ਮਹੀਨੇ ਹੋ ਗਏ ਕਿਸੇ ਨੂੰ, ਸੱਤ ਮਹੀਨੇ ਹੋ ਗਏ ਹੈ। ਗੱਲ ਵੀ ਉਹੀ, ਕੰਮ ਜਿੱਦਾਂ ਬਾਈ ਜੀ ਜਦੋਂ ਪੀਆਰ ਹੋ ਗਿਆ, ਜੋ ਹੋ ਗਿਆ, ਉਦੋਂ ਤੁਹਾਡੀ ਮਰਜ਼ੀ ਦਾ ਮਿਲ ਜੂਗਾ, ਇਦਾਂ ਨਹੀਂ ਮਿਲਦਾ ਤੁਹਾਡੀ ਮਰਜ਼ੀ ਦਾ। ਤੇ ਹੋਰ ਪੰਜਾਬੀ ਕਿਹੜੀਆਂ ਮੱਲਾਂ ਮਾਰ ਰਹੇ ਕੈਨੇਡਾ 'ਚ, ਉਹ ਵੀ ਸਾਂਝਾ ਕਰਦਾ ਆ। ਪ੍ਰੋਗਰਾਮ ਚੱਲਦਾ ਗੋਰਿਆਂ ਦਾ, ਗੋਰਿਆਂ ਦਾ ਨਹੀਂ, ਕੈਨੇਡਾ ਦੀ ਸਰਕਾਰ ਦਾ। ਜੱਸ ਜੱਸ ਲਿਖਿਓ ਇਹਦੇ ਤੇ, ਪੂਰੀ ਵੀਡੀਓ ਪਾਉਂ, ਜੱਸ ਜੱਸ ਵੱਧੋ ਵੱਧ ਲਿਖਿਓ। ਚਾਲੀ ਸਾਲ ਹੋ ਗਏ, ਤੁਸੀਂ ਦੱਸਿਓ ਸਾਰੇ ਹੀ ਜਣੇ। ਇੱਕ ਤਾਂ ਲਿਖਿਓ ਇਹ ਜੱਸ ਜੱਸ ਭਈ ਇਹਦੇ ਬਾਰੇ ਦੱਸੋ। ਇੱਕ ਲਿਖਿਓ ਭਈ ਤੁਹਾਡੇ ਪਿੰਡ ਚੋਂ ਜਾਂ ਜਿੰਨੇ ਵੀ ਤੁਹਾਡੀ ਜਾਣ ਪਛਾਣ ਦੇ ਲੋਕ ਆ ਆਲੇ ਦੁਆਲੇ, ਯਾਰ ਦੋਸਤ, ਕਦੀ ਕਿਸੇ ਨੇ ਸੁਣਿਆ ਵੀ ਕਿਸੇ ਨੇ ਰਿਫਿਊਜੀ ਸੱਦਿਆ ਕੈਨੇਡਾ 'ਚ ਪੰਜਾਬੀ ਨੇ ਆਪਣੇ ਗਾਂਹ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ? ਸੱਚ ਦੱਸਿਓ, ਸੁਣੀ ਤੁਸੀਂ ਕੋਈ ਇਦਾਂ ਦੀ ਗੱਲ? ਮੈਂ ਤਾਂ ਅੱਜ ਤਾਈਂ ਸੁਣੀ ਨਹੀਂ ਵੀ ਮੇਰੀ ਨਿਗਾਹ 'ਚ ਕੋਈ ਪੰਜਾਬੀ ਜਿਹਨੇ ਸੱਦਿਆ ਹੋਵੇ। ਚਾਲੀ ਸਾਲ ਹੋ ਗਏ, ਚਾਲੀ ਸਾਲ ਇਸ ਪ੍ਰੋਗਰਾਮ ਨੂੰ ਚੱਲਦੇ ਨੂੰ। ਆ ਗੋਰੇ ਪ੍ਰਾਈਵੇਟ ਸਪਾਂਸਰ, ਇੱਕ ਤਾਂ ਹੁੰਦੀ ਸਰਕਾਰ ਸੱਦਦੀ ਰਿਫਿਊਜੀ ਸੀਰੀਆ ਇਰਾਕ ਦੇ, ਇਹ ਪ੍ਰਾਈਵੇਟ ਆ, ਦੋ ਚਾਰ ਜਣੇ ਇਕੱਠੇ ਹੋ ਕੇ ਰਿਫਿਊਜੀ ਸੱਦ ਸਕਦੇ ਆ। ਆ ਦੇਖੋ, ਆ ਗੋਰੇ ਸੱਦਦੇ ਆ, ਲਾਈਬੇਰੀਆ ਤੋਂ ਇਹ ਨਹੀਂ ਸੱਦੇ ਆ। ਹੋਰ ਇਦਾਂ ਦੀਆਂ ਬਹੁਤ ਫੋਟੋਆਂ ਆ ਆਪਣੇ। ਮੈਂ ਪਤਾ ਨਹੀਂ ਕੀ ਗੱਲ ਆ ਆਪਣੇ, ਹਾਂਜੀ ਠੀਕ ਹੈ ਨਾ ਵੀ ਆਪਣੇ ਤਾਂ ਇੱਥੇ ਆ ਵੀ ਭਾਈ ਮੈਂ ਆਜਮਾ ਆ ਗਿਆ, ਹੋਰ ਨਾ ਆ ਜਾਵੇ। ਹਾਂਜੀ, ਗੋਰਿਆਂ ਨੂੰ ਇਦਾਂ ਦਾ ਹੈ ਨਹੀਂਗਾ ਹੈ। ਆ ਦੇਖੋ, ਚਾਲੀ ਸਾਲ ਹੋ ਗਏ ਇਸ ਪ੍ਰੋਗਰਾਮ ਨੂੰ, Canada's private refugee sponsorship program turn ਚਾਲੀ, ਚਾਲੀ ਸਾਲ ਹੋ ਗਏ, ਚਾਲੀ, ਵੀ ਪੰਜ ਜਣੇ ਇਕੱਠੇ ਹੋ ਕੇ ਉਨੀ ਸ਼ੋਅ ਕਰਨਾ ਸਰਕਾਰ ਨੂੰ ਵੀ ਭਾਈ ਆਪਾਂ ਇਹਨਾਂ ਨੂੰ ਰਹਿਣ ਨੂੰ ਥਾਂ ਦਵਾਂਗੇ, ਰੋਟੀ ਦਵਾਂਗੇ, ਮਕਾਨ ਦਵਾਂਗੇ, ਛੱਤ ਦਵਾਂਗੇ, ਤੇ ਸਰਕਾਰ ਫੇਰ ਵੀਜ਼ਾ ਦੇ ਦਿੰਦੀ ਆ। ਇਹ ਸ਼ੋਅ ਕਰਨਾ ਵੀ ਪਿੱਛੇ ਖਤਰਾ ਆ। ਹੁਣ ਜਿੱਥੋਂ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ, ਉੱਥੇ ਦਿਖਾ ਦੇਵੇ ਭਾਈ ਮੈਂ ਭਈ ਅਕਾਲੀਆਂ ਦਾ ਆ ਤੇ ਮੈਨੂੰ ਇੱਥੇ ਆਮ ਵਾਲਿਆਂ ਤੋਂ ਖਤਰਾ। ਜੋ ਵੀ ਇੱਥੇ ਜਿੰਨੇ ਵੀ ਇੱਥੇ ਹੁਣ ਸਟੱਡੀ ਵੀਜ਼ੇ ਤੇ ਆਉਂਦੇ, ਜਿਹੜੇ ਰਿਫਿਊਜੀ ਲਾਉਂਦੇ ਆ ਕਲੇਮ, ਝੂਠ ਹੀ ਹੁੰਦੀਆਂ ਗੱਲਾਂ। ਕੋਈ ਸਿਰਸੇ ਵਾਲੇ ਦਾ ਹੋ ਜਾਂਦਾ ਆ ਇੱਥੇ, ਹਾਂਜੀ, ਕੋਈ ਜਪਨਾਮ ਜਪਨਾਮ ਕਰਨ ਲੱਗ ਪੈਂਦਾ, ਕੋਈ ਕੁਛ ਕਰਨ ਲੱਗ ਪੈਂਦਾ। ਸਮਝੇ ਮੇਰੀ ਗੱਲ?
ਸੋ ਜੇ ਸ਼ੋਅ ਕਰਨਾ ਹੋਵੇ ਵੀ ਭਾਈ ਸਾਨੂੰ ਪਿੱਛੇ ਖਤਰਾ ਕਾਫੀ, ਉੱਥੇ ਦਾ ਨਕਲੀ ਪੇਪਰ ਸਾਰੇ ਤਿਆਰ ਹੋ ਜਾਂਦੇ ਆ। ਗੱਲ ਤਾਂ ਹੋਈ ਇਧਰੋਂ ਕੋਈ ਸੱਦੇ ਉਹ ਚੱਕਰ ਆ, ਇਧਰੋਂ ਨਹੀਂ ਕੋਈ ਸੱਦ ਕੇ ਰਾਜੀ। ਚਾਲੀ ਸਾਲ ਹੋ ਗਏ, ਇੱਕ ਵੀ ਪੰਜਾਬੀ ਦਿਖਾ ਦਿਓ ਜਿਹਨੇ ਭਾਈ ਰਿਫਿਊਜੀ ਪ੍ਰਾਈਵੇਟ ਸੱਦਿਆ ਹੋਵੇ ਇੱਥੇ ਕੈਨੇਡਾ 'ਚ। ਗੋਰਿਆਂ ਨੇ ਕਾਫੀ ਸੱਦੇ ਆ, ਆ ਵੀਅਤਨਾਮ ਤੋਂ ਸੱਦੇ ਗੋਰਿਆਂ ਨੇ ਇਹਨਾਂ ਨੂੰ। ਵੀਅਤਨਾਮ ਦਾ ਜਿਹੜਾ ਯੁੱਧ ਹੋਇਆ ਸੀ, ਅਮਰੀਕਾ ਨੇ ਧੱਕਾ ਕੀਤਾ ਦਸ ਸਾਲ ਉੱਥੇ, ਇਹ ਵੀਅਤਨਾਮੀ ਦੋ ਬੈਠੇ ਆ ਦੋ ਗੋਰਿਆਂ ਦੇ ਨਾਲ। ਸਮਝੇ ਮੇਰੀ ਗੱਲ? ਇਹ ਚੱਕਰ ਆ। ਤੇ ਹੋਰ ਵੀ ਗੱਲਾਂ ਦਿਖਾਉਣਾ ਕੈਨੇਡਾ ਦਾ। ਸੋ ਭਾਈ ਕੰਮ ਵਾਧੂ ਆ, ਬਸ ਮੁੱਕਦੀ ਗੱਲ ਇਹ ਆ। ਜੇ ਤੁਹਾਡਾ ਹੁਣ ਧੀ ਜਾਂ ਪੁੱਤ ਫੋਨ ਕਰਕੇ ਕਹਿੰਦਾ ਕੰਮ ਹੈ ਨਹੀਂਗਾ, ਜਿਹੜਾ ਉਹ ਲੱਭਦੇ ਉਹ ਹੈ ਨਹੀਂਗਾ, ਵੀ ਸਾਨੂੰ ਕੈਸ਼ੀਅਰ ਦਾ ਮਿਲ ਜਵੇ, ਸਾਨੂੰ ਹਾਂਜੀ ਰਾਤ ਨੂੰ ਮਿਲ ਜਵੇ ਕੰਮ ਸਿਕਿਉਰਿਟੀ ਦਾ, ਜਾਂ ਜਿਹੜਾ ਉਹ ਭਾਲਦੇ ਉਹ ਹੈ ਨਹੀਂ ਕੰਮ। ਜੇ ਕੰਮ ਸਮਝ ਵੀ ਭਾਈ ਪਹੁੰਚ ਗਏ ਕੈਨੇਡਾ ਕੰਮ ਕਰਨਾ, ਕੰਮ ਵਾਧੂ ਆ। ਆਜੋ ਗਾਂਹ ਚੱਲਦੇ ਆ, ਹੋਰ ਵੀ ਬਹੁਤ ਗੱਲਾਂ ਆ। ਤੇ ਇਹ ਭਾਈ ਜੀ ਪੰਜਾਬੀਆਂ ਦੀਆਂ ਪੂਰੀਆਂ ਮੱਲਾਂ ਉੱਥੇ ਦੇਖ ਸਕਦੇ ਆ, ਪੂਰਾ ਬੱਲੇ ਪੰਜਾਬੀਆਂ ਦੇ ਝੰਡੇ ਝੂਰ ਰਹੇ ਕੈਨੇਡਾ 'ਚ ਪੂਰੇ। ਡੇਲੀ ਆਉਂਦੀ ਆ ਨਿਊਜ਼, ਵੀਹ ਸਾਲ ਦੀ ਕੁੜੀਆਂ ਵੀ ਹੁਣ ਤਾਂ ਵੀਹ ਸਾਲ ਦੀ ਕੁੜੀ ਨਸ਼ੇ ਦੀ ਹਾਲ 'ਚ ਗੱਡੀ ਦੜਾਈ ਮੋਹਰੇ ਪੁਲਿਸ ਦੇ, ਏਦਾਂ ਉਦਾਂ। ਮੈਂ ਤੁਹਾਨੂੰ ਫੋਟੋ ਦਿਖਾਉਣਾ। ਮੈਂ ਪਤਾ ਕੀ ਗੱਲ ਆ ਕੈਨੇਡਾ ਦਾ, ਜਿਹੜਾ ਇਨਸਾਨ ਕੈਨੇਡਾ 'ਚ ਪਹਿਲੀ ਸਰਕਾਰੀ ਚਿੱਠੀ ਤੋਂ ਡਰ ਗਿਆ ਉਹ ਤਾਂ ਭਾਈ ਡਰ ਗਿਆ। ਹਾਂਜੀ, ਜਿਹੜਾ ਨਹੀਂ ਡਰਿਆ ਉਹ ਕੈਨੇਡਾ ਦੇ ਸਿਸਟਮ ਨਾਲ ਰੱਜ ਕੇ ਖੇਲਦਾ ਪੂਰਾ ਬਾਈ, ਲੁੱਟਦਾ ਉਹ ਕੈਨੇਡਾ ਨੂੰ। ਮੈਂ ਕਾਫੀ ਆਪਣੇ ਅੱਖੀਂ ਦੇਖੇ ਇੱਥੇ ਸਰੀ 'ਚ ਬੰਦੇ ਜਿਹੜੇ ਕੈਨੇਡਾ ਦੀ ਸਰਕਾਰ ਨੂੰ ਰੱਜ ਕੇ ਲੁੱਟ ਰਹੇ ਆ। ਹਾਂਜੀ, ਆ ਜਾਓ ਮੈਂ ਤੁਹਾਨੂੰ ਫੋਟੋ ਦਿਖਾਉਣਾ। ਸੌਰੀ ਕਿੱਧਰ ਉੜ ਗਈ, ਆਹ ਦੇਖੋ ਤੇ ਦੇਖ ਸਕਦੇ ਆ ਇਹ ਆਪਣੇ ਭਾਈ ਜੀ ਆ ਮੈਮੀ ਜੀ। ਹਾਂਜੀ, ਤੇ ਆਪਣੇ ਵੀਰ ਜੀ ਨੇ ਕੀ ਕੀਤਾ, ਵੀਹ ਸੌ ਸਤਾਰਾਂ 'ਚ ਇਹਨਾਂ ਦੇ ਟਰੱਕ 'ਚੋਂ ਮਿਲਿਆ ਸੀ ਨਸ਼ਾ, ਹਾਂਜੀ, ਜਿਹਦੀ ਕੀਮਤ ਸੀ ਤਿੰਨ ਮਿਲੀਅਨ, ਸੋ ਸੱਤੂ ਤੇ ਇੱਕੀ, ਇੱਕੀ ਕਰੋੜ ਪੱਚੀ ਕਰੋੜ ਰੁਪਈਆ, ਠੀਕ ਹੈ ਜੀ। ਤੇ ਹੁਣ ਕੀ ਹੋਇਆ, ਹੁਣ ਇਹਨਾਂ ਨੂੰ ਸਜ਼ਾ ਹੋਣੀ ਸੀ, ਇੱਕ ਮਹੀਨੇ ਤੱਕ ਇਹਨਾਂ ਨੂੰ ਹੋਣੀ ਸੀ ਸਜ਼ਾ। ਇਹ ਭਾਈ ਜੀ ਆ ਰਾਜਕੁਮਾਰ ਮਹਿਮੀ ਜੀ, ਠੀਕ ਹੈ ਜੀ। ਇਹ ਵੀਹ ਸੌ ਸਤਾਰਾਂ ਚ ਇਹਨਾਂ ਨੂੰ ਪੁਲਿਸ ਨੇ ਚੱਕਿਆ ਸੀ ਬਾਰਡਰ ਤੋਂ ਨਸ਼ੇ ਦੇ ਟਰੱਕ ਸਮੇਤ ਸਾਰਾ ਹੀ ਕੁਛ। ਤੁਸੀਂ ਕਾਨੂੰਨ ਦੇਖੋ ਕੈਨੇਡਾ ਦੇ, ਸਾਰਾ ਕੁਝ। ਆ ਛੇ ਸਾਲ ਹੋ ਗਏ, ਸਜ਼ਾ ਹੁਣ ਹੋਣੀ ਸੀ, ਉਹ ਭਾਈ ਉਹ ਦੌੜ ਹੀ ਗਿਆ ਇੱਥੋਂ, ਇੰਡੀਆ ਨੂੰ ਹੀ ਦੌੜ ਗਿਆ ਬਾਈ। ਦੇਖ ਲਓ, ਪੱਚੀ ਕਰੋੜ ਰੁਪਏ ਦਾ ਨਸ਼ਾ ਬਾਈ ਦੇ ਟਰੱਕ ਚੋਂ ਮਿਲਿਆ ਸੀ, ਸਜ਼ਾ ਹੁਣ ਹੋਣੀ ਸੀ ਮਹੀਨੇ ਤੱਕ, ਸਜ਼ਾ ਹੋਣ ਤੋਂ ਪਹਿਲਾਂ ਹੀ ਦੌੜ ਗਿਆ। ਹੁਣ ਤੁਸੀਂ ਕਹਿਣਾ ਇੰਡੀਆ ਕਿੱਦਾਂ ਦੌੜ ਗਿਆ? ਪਾਸਪੋਰਟ ਪਾਸਪੋਰਟ ਪੁਲਿਸ ਕੋਲ ਸੀਗਾ, ਨਵਾਂ ਤਿਆਰ ਕਰ ਲਿਆ, ਚੜ ਗਿਆ ਨਵੀਂ ਦਿੱਲੀ ਨੂੰ। ਪੁਲਿਸ ਹੀ ਕਹਿ ਰਹੀ ਆ, ਮੈਂ ਨਹੀਂ ਕਹਿ ਰਿਹਾ। ਤੁਸੀਂ ਇੱਥੋਂ ਕਾਨੂੰਨ ਦਾ ਅੰਦਾਜ਼ਾ ਲਾ ਸਕਦੇ ਕੈਨੇਡਾ ਦੇ ਦਾ ਵੀ ਭਾਈ ਵੀਹ ਸੌ ਸਤਾਰਾਂ ਚ ਪੁਲਿਸ ਨੇ ਇਹਨੂੰ ਚੱਕਿਆ ਸੀ ਬਾਰਡਰ ਤੋਂ, ਹਾਂਜੀ, ਅੱਸੀ ਕਿਲੋ ਕੋਕੀਨ ਨਸ਼ਾ ਜੋ ਵੀ, ਜਿਹਦੀ ਕੀਮਤ ਪੈਂਤੀ ਲੱਖ ਡਾਲਰ ਜਾਣੀ ਲਾਈਕ ਚਾਰ ਸੱਤ ਅਠਾਈ, ਪੱਚੀ ਤੀਹ ਕਰੋੜ ਰੁਪਈਆ। ਵੀਹ ਸੌ ਸਤਾਰਾਂ, ਛੇ ਸਾਲ ਹੋ ਗਏ, ਸਜ਼ਾ ਹੁਣ ਹੋਣੀ ਸੀ ਤੇ ਸਜ਼ਾ ਹੋਣ ਤੋਂ ਪੰਦਰਾਂ ਸਾਲ ਦੀ ਜੱਜ ਨੇ ਕਿਹਾ ਸੀ ਪੰਦਰਾਂ ਸਾਲ ਇਹਨੂੰ ਹੋਣੀ ਸੀ ਤੇ ਪਾਸਪੋਰਟ ਪੁਲਿਸ ਕੋਲ ਸੀ, ਸਜ਼ਾ ਹੋਣ ਤੋਂ ਪਹਿਲਾਂ ਹੀ ਦਿੱਲੀ ਵੀ ਪਹੁੰਚ ਗਏ ਵੀਰ ਜੀ। ਹੁਣ ਭੇਸ ਚੇਂਜ ਕਰਕੇ ਕਰੋੜਾਂ ਰੁਪਏ ਦਾ ਮਾਲਕ ਆ, ਹੁਣ ਕੀ ਪਤਾ ਦਿੱਲੀ ਕਿੱਥੇ ਰਹੂ, ਯੂਪੀ 'ਚ ਰਹੂ, ਕਿਤੇ ਰਹੂਗਾ, ਤੇ ਪੁਲਿਸ ਲੱਭੀ ਜਾਂਦੀ ਆ। ਆਹ ਦੇਖ ਲਓ, ਆਹ ਹਾਲ ਆ ਇੱਥੇ ਕੈਨੇਡਾ 'ਚ ਪੁਲਿਸ ਦੇ। ਇੱਥੋਂ ਤੁਸੀਂ ਆਈਡੀਆ ਲਾ ਸਕਦੇ ਆ ਭਾਈ ਭਈ ਇੱਥੇ ਜਿਹੜਾ ਪਹਿਲੀ ਚਿੱਠੀ ਤੋਂ ਡਰ ਗਿਆ ਡਰ ਗਿਆ, ਜਿਹੜਾ ਨਹੀਂ ਡਰਿਆ ਉਹ ਰੱਜ ਕੇ ਕੈਨੇਡਾ ਨੂੰ ਲੁੱਟਦਾ ਆ, ਇਹ 'ਚ ਕੋਈ ਸ਼ੱਕ ਨਹੀਂਗਾ। ਹਾਂਜੀ, ਸੋ ਕਈ ਵੀਰ ਭਰਾ ਮੈਨੂੰ ਕਹਿੰਦੇ ਰਹਿੰਦੇ, ਭਾਜੀ ਆਪਾਂ ਕੀ ਕਹਿੰਦੇ ਹੁੰਦੇ ਆ, ਭਾਜੀ ਆਪਾਂ ਘੁੰਮਣ ਵਾਲੇ ਵੀਜ਼ੇ ਤੇ ਆਏ ਆ, ਪਰਮਿਟ ਮਿਲ ਜੂ? ਪਰਮਿਟ ਵੀ ਤੁਹਾਨੂੰ ਦਿਖਾ ਦਿੰਨੇ ਆ, ਪਰਮਿਟ ਵੀ ਬਾਈ ਜੀ। ਪਤਾ ਨਹੀਂ ਕਿਹੜੇ ਸਿਆਣੇ ਨੇ ਕਹਾਵਤ ਕਹੀ, ਉਹ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਭਰਾਵੋ, ਪੰਜਾਬੀ ਪੰਜਾਬੀ ਦੀ ਛਿੱਲ ਲਾਹੁੰਦਾ, ਜਿਹੜਾ ਮੈਂ ਦੇਖਿਆ ਪਰਦੇਸਾਂ 'ਚ, ਕੱਲਾ ਕੈਨੇਡਾ ਨਹੀਂ ਪਰਦੇਸਾਂ 'ਚ। ਆਹ ਕੋਈ ਆਪਣੀ ਬੀਬੀ ਪੰਜਾਬੀ ਭੈਣ ਆਈ ਸੀਗੀ, ਉਹੀ ਘੁੰਮਣ ਵਾਲੇ ਵੀਜ਼ੇ ਤੇ, ਤੇ ਪਰਮਿਟ ਲੈਣਾ ਪੈਂਦਾ ਕੰਮ ਕਰਨ ਲਈ ਜੋ ਵੀ ਆ, ਵਿਨੀਪੈਗ ਦੀ ਗੱਲ ਆ। ਤੇ ਵੀਰ ਜੀ ਨੇ ਰੱਜ ਕੇ ਛਿੱਲ ਲਾਹੀ ਫੇ ਬੀਬੀ ਦੀ, ਅਵਤਾਰ ਸਿੰਘ ਸੋਹੀ ਜੀ ਨੇ, ਤੇ ਇਹਨਾਂ ਨੂੰ ਜੁਰਮਾਨਾ ਹੋਇਆ ਸੀ ਵੀਹ ਹਜ਼ਾਰ ਡਾਲਰ। ਵੀਹ ਹਜ਼ਾਰ ਡਾਲਰ ਇਹਨਾਂ ਨੂੰ ਕੀ ਆ? ਇੱਕ ਪਰਮਿਟ ਇਹ ਸੱਠ ਸੱਠ ਹਜ਼ਾਰ ਦਾ ਵੇਚਦੇ ਆ, ਸਰਕਾਰਾਂ ਨੂੰ ਵੀ ਪਤਾ ਆ। ਹਾਂਜੀ, ਸੋ ਦੇਖ ਲਓ ਵੀਹ ਹਜ਼ਾਰ ਡਾਲਰ ਕੀ ਹੋ ਗਿਆ, ਫਿਰ ਕੀ ਆ ਵੀਹ ਹਜ਼ਾਰ ਡਾਲਰ। ਹਾਂਜੀ, ਹੁਣ ਇੱਥੇ ਸਰੀ 'ਚ ਹੀ ਕਈ ਇਮੀਗ੍ਰੇਸ਼ਨ ਵਾਲੇ, ਉਹਨਾਂ ਦੇ ਸਾਰੇ ਲਾਇਸੈਂਸ ਕੈਂਸਲ ਹੋਏ, ਸਾਰਾ ਕੁਝ ਹੋਇਆ, ਫੇਰ ਉਹ ਕਰੀ ਜਾਂਦੇ ਆ। ਸੋ ਬਾਈ ਜੀ ਇੱਥੇ ਦਾ ਜਿਹੜਾ ਕਾਨੂੰਨ ਆ ਉਹ ਇੱਕ ਮਜ਼ਾਕ ਆ ਲੋਕਾਂ ਲਈ। ਆ ਦੇਖ ਲਓ ਆਪਣੀ ਬੀਬੀ ਭੈਣ ਸਾਊਥ ਏਸ਼ੀਅਨ, ਆਪਾਂ ਇੰਡੀਆ ਸਾਊਥ ਏਸ਼ੀਆ 'ਚ ਹੀ ਆਉਂਦਾ ਆ, ਉਹਨੂੰ L M O labour market impact L M I ਜੋ ਵੀ ਕਹਿੰਦੇ ਆ, ਉਹਦੇ ਨਾਂ ਤੇ ਇਹਨੇ ਛਿੱਲ ਲਾਈ ਸੀ, ਕਿਤੇ ਉਹਨੇ ਕੇਸ ਕਰਤਾ ਹੋਊ ਜੋ ਵੀ ਆ, ਜਿੱਤ ਗਈ ਹੋਊ। ਵੀਹ ਹਜ਼ਾਰ ਕੀ ਆ, ਸੱਠ ਹਜ਼ਾਰ ਉੱਤੋਂ ਲਿਆ ਹੋਣਾ ਬੀਬੀ ਤੋਂ, ਤਾਂ ਵੀ ਉਹ ਬੀਬੀ ਨੁਕਸਾਨ ਚ ਗਈ। ਵੀਹ ਹਜ਼ਾਰ ਕੀ ਇਮੀਗ੍ਰੇਸ਼ਨ ਵਾਲਿਆਂ ਲਈ, ਇਹ ਤਾਂ ਇੱਕ, ਇੱਕ ਮਿੰਟ ਦੀ ਕਮਾਈ, ਇੱਕ ਮਿੰਟ ਦੀ। ਹਾਂਜੀ ਸਹੀ ਸੁਣਿਆ ਤੁਸੀਂ, ਇੱਕ ਮਿੰਟ ਦੀ। ਤੇ ਆ ਜਾਓ, ਹੁਣ ਰੌਲਾ ਕੀ ਆ ਭਾਈ? ਰੌਲਾ ਇਹ ਆ, ਕੰਮ ਵਾਧੂ ਆ ਕੈਨੇਡਾ 'ਚ, ਕੰਮ ਜਿਹਨੂੰ ਕਿਹਾ ਜਾਂਦਾ ਕੰਮ ਜਿਹੜਾ ਤੁਹਾਨੂੰ ਚਾਹੀਦਾ ਵੀ ਭਾਜੀ ਮੈਨੂੰ ਤਾਂ ਆਹ ਕੰਮ ਚਾਹੀਦਾ, ਉਹ ਹੈ ਨਹੀਂਗਾ। ਇਹ ਕੈਨੇਡਾ ਦਾ ਨਕਸ਼ਾ ਆ, ਮੈਂ ਕਈ ਵਾਰੀ ਇਹ ਗੱਲ ਦੱਸੀ ਆ, ਸਾਰਾ ਕੈਨੇਡਾ ਖਾਲੀ ਆ, ਸਾਰੇ ਇੱਥੇ ਹੀ ਆਈ ਜਾਂਦੇ ਆ। ਆ ਦੇਖ ਲਓ, ਆ ਲਾਈਨ ਦੇ ਨਾਲ ਨਾਲ ਆ ਜਿੱਥੇ ਮੈਂ ਆ ਸਰੀ, ਠੀਕ ਆ ਜੀ, ਆ ਟੋਰਾਂਟੋ ਆ, ਬਸ ਇੱਥੇ ਹੀ ਆਈ ਜਾਂਦੇ, ਬਾਕੀ ਸਾਰਾ ਖਾਲੀ ਪਿਆ ਆ। ਸਹੀ ਆ ਨਾ? ਇਹ ਚੱਕਰ ਆ ਭਾਈ, ਕੰਮ ਵਾਧੂ ਆ। ਸੋ ਉਹ ਤਾਂ ਬਾਈ ਜੀ ਮੁਫਤ ਚ ਥਾਂ ਵੀ ਦਿੰਦੇ ਵੀ ਇੱਥੇ ਆ ਕੇ ਰਹੋ, ਆਪਣਾ ਹੋਮ ਪਾਓ। ਹਾਂਜੀ, ਮੁਫਤ ਚ, ਮੁਫਤ ਚ। ਕਿੱਥੇ ਸਰੀ ਚ ਪੰਜ ਕਰੋੜ ਰੁਪਈਏ, ਕਿੱਥੇ ਉੱਥੇ ਮੁਫਤ ਚ, ਠੀਕ ਹੈ ਨਾ? ਆ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦਿਖਾ ਦਿੰਦਾ। ਸੋ ਆਹ ਦੇਖੋ ਕੈਨੇਡਾ ਕਿੱਡਾ ਬੜਾ, ਯੂਰਪ ਦੇ ਕਿੰਨੇ ਦੇਸ਼ਾਂ ਜਿੱਡਾ ਕੈਨੇਡਾ ਆ। ਇਹਨਾਂ ਯੂਰਪ ਦੇ ਸਾਰੇ ਦੇਸ਼ਾਂ ਦੀ ਆਬਾਦੀ ਪੰਦਰਾਂ ਵੀਹ ਕਰੋੜ ਹੋਣੀ ਆ। ਆ ਸਾਰੇ ਦੇਸ਼ ਆ, ਕੈਨੇਡਾ ਦਾ ਨਕਸ਼ਾ ਜੇ ਯੂਰਪ ਦੇ ਉੱਤੇ ਆ, ਦੇਖੋ ਕਿੰਨੇ ਦੇਸ਼ ਵਿੱਚ ਆ ਜਾਂਦੇ ਆ। ਸਪੇਨ, ਸਾਰੇ ਵੱਡੇ ਵੱਡੇ ਦੇਸ਼ ਆ ਯੂਰਪ ਦੇ, ਇਟਲੀ ਆ, ਸਾਰੇ ਹੀ ਦੇਖ ਸਕਦੇ, ਯੂਕੇ ਦੇਖ ਲਓ। ਹਾਂਜੀ, ਤੇ ਕੈਨੇਡਾ ਦੀ ਆਬਾਦੀ ਕਿੰਨੀ ਆ?
ਪੌਣੇ ਚਾਰ ਕਰੋੜ, ਤੇ ਇਹਨਾਂ ਦੀ ਹੁਣੀ ਵੀਹ ਕਰੋੜ ਸਾਰਿਆਂ ਦੀ ਮਿਲਾ ਕੇ, ਸੱਤ ਅੱਠ ਕਰੋੜ ਤਾਂ ਇਕੱਲੀ ਯੂਕੇ ਦੀ ਆ, ਠੀਕ ਹੈ ਨਾ? ਸੋ ਇਹ ਚੱਕਰ ਆ, ਕੈਨੇਡਾ ਸਾਰਾ ਹੀ ਖਾਲੀ ਪਿਆ ਆ। ਸੋ ਕੰਮ ਵੀ ਵਾਧੂ ਆ, ਪਰ ਜਿੱਥੇ ਤੁਸੀਂ ਆਉਣਾ, ਜਿਹੜਾ ਕੰਮ ਤੁਸੀਂ ਭਾਲਦੇ ਉਹ ਹੈ ਨਹੀਂਗਾ, ਠੀਕ ਹੈ ਜੀ। ਹੁਣ ਤੁਸੀਂ ਘੁੰਮਣ ਦੇ ਵੀਜ਼ੇ ਤੇ ਆ, ਮੈਨੂੰ ਕਈ ਵੀਰ ਭਰਾ ਕਹਿੰਦੇ ਭਾਜੀ ਕੈਸ਼ ਤੇ ਕੰਮ ਲੱਭ ਦੋ, ਉਹ ਹੈ ਨਹੀਂਗਾ ਭਾਈ ਸਰੀ 'ਚ ਜਿਹੜਾ ਤੁਸੀਂ ਭਾਲਦੇ, ਠੀਕ ਹੈ ਜੀ। ਸੋ ਆ ਚਾਰ ਸ਼ਹਿਰ ਆ ਭਾਈ ਜੀ। ਉਹ ਜਿਹੜੇ ਪਹਿਲੇ ਸ਼ਹਿਰ ਸੀ ਉਹ ਹੋਰ ਸੀ, ਇੱਕ ਆ ਆ ਟੋਰਾਂਟੋ ਤੋਂ ਅੱਠ ਘੰਟੇ ਦੀ ਬਾਟ ਤੇ ਆ। ਦੇਖ ਲਓ, ਆਪਣੇ ਸਾਰੇ ਕੈਨੇਡਾ ਵਾਲੇ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਸੈਂਡ ਕਰ ਦਿਓ। ਆਉਣ ਵਾਲੇ ਪੰਦਰਾਂ ਦਿਨਾਂ ਬਾਅਦ ਪਹਿਲੀ ਤਰੀਕ ਤੋਂ ਨਵੇਂ ਸਾਲ ਦੀ ਤੋਂ ਇਸ ਸ਼ਹਿਰ 'ਚ ਦਸ ਡਾਲਰ ਪੰਜ ਸੌ ਰੁਪਏ 'ਚ ਤੁਸੀਂ ਜ਼ਮੀਨ ਲੈ ਸਕਦੇ ਆ। ਹਾਂਜੀ, ਠੀਕ ਹੈ ਜੀ। ਆਪਣਾ ਹੋਮ ਪਾਉਣ ਲਈ ਜਿੰਨੀ ਥਾਂ ਉਹ ਦਊਗੀ, ਪੰਜ ਸਾਲ ਤੱਕ ਤੁਹਾਨੂੰ ਕੋਈ ਟੈਕਸ ਵੀ ਨਹੀਂ ਦੇਣਾ ਪੈਣਾ। ਸੋ ਦੇਖ ਸਕਦੇ ਇੱਥੇ ਦੇ ਮੇਅਰ ਨੇ ਕਿਹਾ ਆ, ਜਿਹੜੀਆਂ ਪਹਿਲੀਆਂ ਫੋਟੋਆਂ ਸੀ ਉਹ ਤਾਂ ਚਲੋ ਠੀਕ ਆ, ਸਾਲ ਦੋ ਸਾਲ ਹੋ ਗਏ। ਹੁਣ ਮੰਨ ਲਓ ਤੁਸੀਂ ਕਹਿੰਦੇ ਆ ਵੀ ਭਾਈ ਆਪਾਂ ਥਾਂ ਲੈਣਾ ਦਸ ਡਾਲਰ 'ਚ, ਦਸ ਡਾਲਰ ਕੀ ਹੁੰਦੇ ਆ? ਗੋਭੀ ਦਾ ਫੁੱਲ ਬਾਰਾਂ ਡਾਲਰ ਦਾ ਆ, ਠੀਕ ਹੈ ਨਾ? ਸੋ ਦਸ ਡਾਲਰ 'ਚ ਤੁਸੀਂ ਥਾਂ ਲਓ ਇੱਕ ਲਾਈਕ ਹੋਮ ਪਾਉਣ ਜਿੰਨੀ। ਇਹ ਸ਼ਹਿਰ ਆ ਜੀ, ਟੋਰਾਂਟੋ ਤੋਂ ਅੱਠ ਘੰਟੇ ਕਾਰ 'ਚ ਆ। ਸੋ ਦੇਖ ਸਕਦੇ ਆ, ਸਾਰੇ ਆਪਣੇ ਕਿ ਆਪ ਕੈਨੇਡਾ ਵਾਲੇ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਭੇਜ ਦਿਓ। ਜੇ ਕੋਈ ਚਾਹਵਾਨ ਆ, ਦਸ ਡਾਲਰ ਕੀ ਆ, ਕੁਝ ਵੀ ਨਹੀਂ, ਜਾ ਕੇ ਉੱਥੇ ਥਾਂ ਲੈ ਸਕਦੇ ਆ। ਪਰ ਹਾਂ, ਉੱਥੇ ਹੋਮ ਪਾਉਣਾ ਪੈਣਾ, ਰਹਿਣਾ ਪੈਣਾ। ਆਪ ਰਹਿ ਕੇ ਬਾਅਦ ਚ ਤੁਸੀਂ ਰੈਂਟ ਤੇ ਚਾੜਦੇ ਹੋ, ਵੱਖਰੀ ਗੱਲ ਆ। ਇੱਥੇ ਮਾਈਨਿੰਗ ਦਾ ਕੰਮ ਹੁੰਦਾ ਸੀਗਾ ਇਸੇ ਸ਼ਹਿਰ 'ਚ, ਤੇ ਮਾਈਨਿੰਗ ਦਾ ਕੰਮ ਹੈ ਨਹੀਂ ਹੁਣ। ਲੋਕ ਥੋੜੇ ਥੋੜੇ ਸੱਤ ਹਜ਼ਾਰ ਤੋਂ ਹੁਣ ਇੱਥੇ ਦੀ ਪੰਜ ਹਜ਼ਾਰ ਆਬਾਦੀ ਆ, ਸਾਰੇ ਗੋਰੇ ਹੀ ਆ, ਠੰਡ ਪੂਰੀ ਪੈਂਦੀ ਆ। ਸੋ ਇਹ ਆ ਜੀ ਸ਼ਹਿਰ। ਸੋ ਇਹ ਵੀਡੀਓ ਸਾਰੇ ਆਪਣੇ ਕੈਨੇਡਾ ਵਾਲੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਉਹਨਾਂ ਨੇ ਵੀ ਖੁਸ਼ ਹੋਣਾ, ਕਹਿਣਾ ਭਾਈ ਆ ਤਾਂ ਬਹੁਤ ਵਧੀਆ ਗੱਲ ਕੀਤੀ ਤੂੰ ਭਾਈ, ਸਾਨੂੰ ਦੱਸਤਾ ਦਸ ਡਾਲਰ 'ਚ ਥਾਂ ਮਿਲ ਰਹੀ ਆ ਇਸੇ ਸ਼ਹਿਰ 'ਚ, ਪਹਿਲੀ ਤਰੀਕ ਤੋਂ ਆ ਨਵੇਂ ਸਾਲ ਤੋਂ ਸ਼ੁਰੂ ਹੋਣਾ, ਠੀਕ ਹੈ ਜੀ। ਸੋ ਲੈ ਲਿਓ ਜੀ ਜਿਹਨੇ ਲੈਣਾ, ਮੈਂ ਵੀ ਦੇਖ ਕੇ ਆਉਂਗਾ। ਵੈਸੇ ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਇੱਕ ਹੋਰ, ਤੇ ਇਹ ਚੱਕਰ ਆ ਭਾਈ। ਸੋ ਮੇਨ ਆਪਣਾ, ਸੋ ਇਦਾਂ ਹੋਰ ਸ਼ਹਿਰ ਆ ਕੈਨੇਡਾ 'ਚ, ਆਹ ਸ਼ਹਿਰ ਆ ਇੱਕ ਦੇਲੀਆ, ਇਹ ਵੀ ਦਸ ਡਾਲਰ 'ਚ ਥਾਂ ਦੇ ਰਿਹਾ ਤੁਹਾਨੂੰ ਵੀ ਇੱਥੇ ਆ ਕੇ ਰਹੋ, ਸਮਝੇ ਨਾ? ਸੋ ਚੱਕਰ ਇਹੀ ਆ, ਸਾਰੀ ਜਨਤਾ ਉੱਥੇ ਹੀ ਪੰਜ ਸੱਤ ਸ਼ਹਿਰਾਂ 'ਚ ਸਾਰੀ ਕੈਨੇਡਾ ਦੀ ਰਹੀ ਜਾਂਦੀ, ਕੈਨੇਡਾ ਸਾਰਾ ਖਾਲੀ ਪਿਆ ਆ। ਜਿੱਦਾਂ ਇਟਲੀ ਦੇ ਕਈ ਸ਼ਹਿਰਾਂ 'ਚ ਪੈਸੇ ਦਿੰਦੇ ਹੁੰਦੇ ਇੱਥੇ ਰਹੋ, ਕੈਨੇਡਾ 'ਚ ਵੀ ਇਦਾਂ ਹੀ ਆ, ਇੱਥੇ ਆ ਕੇ ਰਹੋ ਤੇ ਮੁਫਤ 'ਚ ਤੁਹਾਨੂੰ ਕੌਣ ਥਾਂ ਦਊਗਾ, ਠੀਕ ਆ ਨਾ? ਸੋ ਇਹ ਚੱਕਰ ਆ ਬਾਈ ਜੀ ਮੁੱਕ ਦੀ ਗੱਲ। ਸੋ ਭਾਈ ਮੁੱਕ ਦੀ ਗੱਲ ਆਪਾਂ ਇਹੀ ਕਹਿਣਾ ਚਾਹੁੰਦੇ ਆ। ਸੋ ਇਹਦੇ ਬਾਰੇ ਦੱਸਿਓ, ਤੁਹਾਨੂੰ ਸਾਰਾ ਕੁਝ ਦੱਸੂ ਵੀ ਪ੍ਰਾਈਵੇਟ ਰਿਫਿਊਜੀ ਗੋਰੇ ਕਿੱਦਾਂ ਸੱਦੀ ਜਾਂਦੇ ਆ, ਵੀ ਕੀ ਕੀ ਇਹਦੇ ਚ ਚਾਹੀਦਾ ਆ। ਜੈਸ ਜੈਸ ਲਿਖਿਓ, ਇਹਦੇ ਬਾਰੇ ਪੂਰਾ ਆਪਾਂ ਤੁਹਾਨੂੰ ਦੱਸਾਂਗੇ। ਪੰਜ ਪੰਜਾਬੀ ਇਕੱਠੇ ਹੋ ਗਏ ਰਿਫਿਊਜੀ ਜੇ ਚਾਹਣ, ਸਪੈਸ਼ਲੀ ਜੇ ਕੋਈ ਹੈਂਡੀਕੈਪ ਵੀਰ ਭਰਾ ਆ, ਉਹਦਾ ਵੀਜ਼ਾ ਛੇਤੀ ਤੇ ਜ਼ਿਆਦਾ ਚਾਂਸ। ਹਾਂਜੀ, ਉਹ ਵੀ ਮੈਂ ਸਾਰਾ ਇਹ ਸਟੱਡੀ ਕੀਤਾ ਇਹਨਾਂ ਦੇ ਪ੍ਰੋਗਰਾਮ ਬਾਰੇ। ਸਪੈਸ਼ਲ ਨੀਡ ਵਾਲਾ ਕੋਈ ਵੀਰ ਭਰਾ ਹੈਂਡੀਕੈਪ ਆ ਕਿਸੇ ਤਰ੍ਹਾਂ ਦਾ, ਉਹਦਾ ਵੀਜ਼ਾ ਥੋੜੇ ਸਮੇਂ 'ਚ ਤੇ ਜ਼ਿਆਦਾ ਚਾਂਸ ਆ ਉਹਦੇ ਵੀਜ਼ੇ ਦੇ ਕੈਨੇਡਾ ਦੇ ਦੇ। ਹਾਂਜੀ, ਚੱਕਰ ਤਾਂ ਇਹ ਆ ਪੰਜ ਜਣੇ ਹੁਣ ਇਕੱਠੇ ਕੌਣ ਹੋਊਗੇ ਇੱਥੇ? ਤਾਂ ਇਹ ਆ ਭਾਈ ਮੈਂ ਆ ਗਿਆ, ਕੋਈ ਹੋਰ ਨਾ ਆ ਜਾਵੇ।
ਸੋ ਇਹ ਸਿਸਟਮ ਆ ਇੱਥੇ। ਸੋ ਇਹ ਆ ਜੀ ਕੈਨੇਡਾ। ਸੋ ਕਿਸੇ ਵੀ ਆਪਣੇ ਧੀ ਪੁੱਤ ਨੂੰ, ਰਿਸ਼ਤੇਦਾਰ ਨੂੰ ਫੋਨ ਕਰ ਲਓ, ਕਿੱਥੇ ਰਹਿਣਾ ਭਾਈ? ਉਹਨੇ ਕਹਿਣਾ ਸਰੀ, ਵੈਨਕੂਵਰ ਆ, ਦੋ ਸ਼ਹਿਰ ਆ, ਐਡਮਿੰਟਨ ਤੇ ਆਹ, ਫਿਰ ਰਜਾਈਨਾ ਤੇ ਆਹ। ਠੀਕ ਹੈ ਜੀ। ਸੋ ਇਦਾਂ ਉਹੀ ਪੰਜ ਸੱਤ ਸ਼ਹਿਰਾਂ 'ਚ, ਇਹਨਾਂ ਇਹਨਾਂ ਸ਼ਹਿਰਾਂ 'ਚ ਹੀ ਸਾਰਾ ਕੈਨੇਡਾ ਆ। ਸੋ ਦੇਖ ਲਓ, ਇੱਧਰ ਫਿਰ ਟੋਰਾਂਟੋ ਆ ਗਿਆ ਜੀ। ਇਹਨਾਂ ਸ਼ਹਿਰਾਂ 'ਚ ਹੀ ਆ, ਸਾਰਾ ਖਾਲੀ ਪਿਆ ਆ। ਇਹ ਚੱਕਰ ਆ ਜੀ। ਵੀਡੀਓ ਹੁਣੇ ਸਾਰੀ ਸ਼ੇਅਰ ਕਰਿਓ ਸਾਰਿਆਂ ਤਾਈਂ। ਸੋ ਮੇਰਾ ਵੀਡੀਓ ਦਾ ਮਕਸਦ ਕੀ ਸੀ? ਮਕਸਦ ਇਹ ਸੀ ਵੀ ਭਾਈ ਕੈਨੇਡਾ ਸਾਰਾ ਖਾਲੀ ਪਿਆ ਆ, ਕਈ ਸ਼ਹਿਰ ਆਪਣੀ ਥਾਂ ਤੁਹਾਨੂੰ ਮੁਫਤ 'ਚ ਦੇ ਰਿਹਾ ਵੀ ਇੱਥੇ ਆ ਕੇ ਰਹੋ, ਪਰ ਉੱਥੇ ਕੰਮ ਹੈ ਨਹੀਂਗਾ। ਹੁਣ ਤੁਸੀਂ ਸਾਰੇ ਆਪਾਂ ਆਉਨੇ ਆ ਵੀ ਸਾਡੇ ਰਿਸ਼ਤੇਦਾਰ ਜਿੱਥੇ, ਆਪਾਂ ਉੱਥੇ ਹੀ ਆਉਣੇ। ਹੁਣ ਮੰਨ ਲਓ ਸਰੀ 'ਚ ਤੁਸੀਂ ਆਏ, ਐਬਸਫੋਰਡ ਆਏ, ਕੰਮ ਤਾਂ ਇੱਥੇ ਹੈਗਾ ਆ, ਪਰ ਉਹੀ ਤੁਹਾਨੂੰ ਮੁਸ਼ਕ ਆਉਣਾ ਮੁਰਗੀਆਂ ਦਾ। ਹਾਂਜੀ, ਤੁਸੀਂ ਕਰਨਾ ਨਹੀਂ। ਪੈਸੇ ਵੀ ਵਧੀਆ ਜਾਂ ਤਾਂ ਹੁਣ ਭਾਈ ਪੈਸੇ ਨਹੀਂ ਵਧੀਆ, ਪੈਸੇ ਵੀਹ ਪੱਚੀ ਡਾਲਰ ਤਾਂ ਇੱਥੇ ਮੈਨੂੰ ਲੱਗਦਾ ਨਰਸ ਦੇ ਨਹੀਂ ਮਿਲਦੇ ਹੈ, ਤੁਹਾਨੂੰ ਕੁੱਕੜਾ ਹੀ ਕੁੜਕੁੜ ਕਰਨ ਦੇ ਆ। ਇਹ ਸੱਚੀ ਗੱਲ ਆ, ਇਹ ਕੋਈ ਝੂਠੀ ਨਹੀਂ ਗੀ। ਇਹਨਾਂ ਦੇ ਜੌਬ ਅਜੇ ਵੀ ਪਈ ਓ ਆ। ਸੋ ਦੱਸਿਓ ਭਾਈ ਜੇ ਕਿਸੇ ਨੂੰ ਸਰੀ ਐਬਸਫੋਰਡ 'ਚ ਕਿਸੇ ਨੂੰ ਕੰਮ ਚਾਹੀਦਾ ਕੁੱਕੜਾਂ ਦਾ। ਹੋਰ ਵੀ ਪੂਰੇ ਮੈਂ ਸਾਰਾ ਇਹਨਾਂ ਦਾ ਚੈੱਕ ਕੀਤਾ, ਪੂਰੇ ਕੈਨੇਡਾ 'ਚ ਹੀ, ਟੋਰਾਂਟੋ ਸਾਈਡ ਵੀ ਕਾਫੀ ਆ, ਮਿਲਦੇ ਹੀ ਨਹੀਂ ਪਏ ਉਹਨਾਂ ਨੂੰ ਕੁੱਕੜਾਂ ਨੂੰ ਡੱਕਣ ਵਾਲੇ ਲੋਕ ਹੈ। ਇਹ ਚੱਕਰ ਆ। ਓਕੇ ਜੀ। ਸੋ ਮੁੱਖ ਦੀ ਗੱਲ, ਬਾਕੀ ਹੋਰ ਵੀ ਦੱਸਾਂਗੇ ਇੱਥੇ ਕੀ ਕੀ ਚੱਲ ਰਿਹਾ, ਨਸ਼ੇ ਪੱਤੇ ਸਾਰਾ ਕੁਝ, ਗੋਲੀਆਂ ਸਾਰਾ ਕੁਝ, ਠਾਠਾ ਹੋਈ ਰਹਿੰਦੀ ਆ ਦੂਜੇ ਕੁ ਦਿਨ। ਇਹ ਚੱਕਰ ਆ। ਸੋ ਓਕੇ, ਬਾਕੀ ਸਾਰਿਆਂ ਨੂੰ ਅਪੀਲ ਆ। ਸੋ ਦੱਸਿਓ ਇੱਕ ਇਹ ਵੀ ਬਾਈ ਚਾਲੀ ਸਾਲ ਤੋਂ ਪ੍ਰਾਈਵੇਟ ਰਿਫਿਊਜੀ ਵਾਲਾ ਚੱਲਦਾ ਪ੍ਰੋਗਰਾਮ, ਇਹਦੀਆਂ ਰਿਕੁਆਇਰਮੈਂਟ ਕੀ ਆ, ਕੌਣ ਸੱਦ ਸਕਦਾ, ਕਿਹਨੂੰ ਸੱਦ ਸਕਦਾ, ਜੈਸ ਜੈਸ ਲਿਖਿਓ ਤੇ ਵੱਧੋ ਵੱਧ ਸ਼ੇਅਰ ਕਰਿਓ ਜੀ। ਤੇ ਜਿਨ੍ਹਾਂ ਨੂੰ ਕੰਮ ਨਹੀਂ ਚਾਹੀਦਾ, ਜਿਹੜੇ ਕਹਿੰਦੇ ਰਹਿੰਦੇ ਕੰਮ ਹੈ ਨਹੀਂ, ਉਹਨਾਂ ਨੂੰ ਵੀ ਇਹ ਵੀਡੀਓ ਭੇਜ ਦਿਓ। ਸਪੈਸ਼ਲੀ ਕੈਨੇਡਾ ਵਾਲਿਆਂ ਨੂੰ ਜ਼ਰੂਰ ਭੇਜਿਓ ਜਿਹੜੇ ਕਹਿੰਦੇ ਕੰਮ ਨਹੀਂ ਮਿਲਦਾ, ਵੀ ਦਿਖਾ ਦਿਓ ਵੀ ਭਾਈ ਕੰਮ ਵੀ ਹੈਗਾ ਆ। ਤੇ ਆਹ ਸ਼ਹਿਰ ਵਾਲੀ ਜ਼ਰੂਰ ਆਪਣੇ ਸਾਰਿਆਂ ਨੂੰ ਭੇਜਿਓ ਵੀ ਦਸ ਡਾਲਰ ਚ ਦਸ ਡਾਲਰ ਕੁਝ ਵੀ ਨਹੀਂ ਗਏ, ਵੀ ਥਾਂ ਤੁਹਾਨੂੰ ਮਿਲਦੀ ਆ, ਜਾ ਕੇ ਲੈ ਸਕਦੇ ਆ ਇੱਥੇ ਪਹਿਲੀ ਜਨਵਰੀ ਤੋਂ। ਠੀਕ ਆ ਜੀ। ਵੀਡੀਓ ਵੱਧੋ ਵੱਧ ਸ਼ੇਅਰ ਕਰਿਓ ਜੀ। ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਤੇ ਬਾਕੀ ਹੋਰ ਵੀ ਆਪਾਂ ਹੋਰ ਵੀ ਨਸ਼ੇ ਪੱਤੇ ਵਾਲੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਸੋ ਆਹ ਦੇ ਆ ਮੁਫਤ ਚ ਹੀ ਗੋਰੇ ਨੂੰ ਥਾਂ ਮਿਲੀ ਸੀਗੀ। ਸੋ ਇਦਾਂ ਦੇ ਕਾਫੀ ਸ਼ਹਿਰ ਆ। ਓਕੇ ਜੀ, ਸਭ ਨੂੰ ਅਪੀਲ ਆ ਜਾਂਦੇ ਜਾਂਦੇ, ਪਤਾ ਨਹੀਂ ਕਲਿੱਕ ਕਿਉਂ ਨਹੀਂ ਕਰਦੇ ਭਰਾਵੋ। ਹਾਂਜੀ, ਮੈਂ ਤਾਂ ਕਹਿ ਹੀ ਸਕਦਾ ਸਾਰੀਆਂ ਵੀਡੀਓ ਤੇ ਕਹੋ ਕੀਤਾ ਆ ਤੇ ਸ਼ੇਅਰ ਵੀ ਦਸ ਕਈ ਹੋਏ ਅਜੇ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਦਸ ਕੁ ਸ਼ੇਅਰ ਹੋਏ ਅਜੇ, ਕਰਿਓ ਸ਼ੇਅਰ ਆਪਾਂ। ਹਾਂਜੀ, ਸੋ ਸਭ ਨੂੰ ਅਪੀਲ ਆ ਭਾਈ। ਆ ਲਓ ਜੀ, ਲਿੰਕ ਪਾਇਆ ਕੈਨੇਡਾ ਇੱਥੇ ਕੈਨੇਡੀ ਰੇਡੀਓ ਦਾ, ਇੱਕ ਐਡ ਉੱਤੇ ਆਉਣੀ, ਇੱਕ ਥੱਲੇ, ਪਤਾ ਨਹੀਂ ਕਿਉਂ ਨਹੀਂ ਕਰਦੇ ਭਰਾਵੋ। ਹਾਂਜੀ, ਇੱਕ ਉੱਤੇ ਐਡ ਆਉਣੀ ਇੱਥੇ, ਉਹ ਆ ਗਈ ਨਾ। ਸੋ ਲਓ ਜੀ, ਇੱਕ ਆਉਣੀ ਥੱਲੇ। ਕਰ ਦਿਆ ਕਰੋ, ਸਪੋਰਟ ਹੋ ਜੂ ਬਾਈ ਜੀ। ਹਾਂਜੀ, ਠੀਕ ਹੈ ਨਾ। ਸੋ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਦੀ ਆ। ਆ ਲਓ ਜੀ, ਇੱਕ ਥੱਲੇ ਐਡ ਆ ਗਈ। ਆ ਲਓ, ਇੱਥੋਂ ਕਲਿੱਕ ਕਰਕੇ ਉਹਨਾਂ ਦੀ ਸਾਈਟ ਦੇਖਣੀ ਆ। ਓਕੇ, ਸ਼ੁਕਰੀਆ, ਸ਼ੇਅਰ ਕਰਿਓ ਤੇ ਸ਼ੁਕਰੀਆ ਬਾਈ ਦਾ ਨਿਰਵੈਰ ਸਿੰਘ ਰੰਗੀ, ਇਹ ਬਾਈ ਜੀ ਬਹੁਤ ਆਪਣੀ ਸਪੋਰਟ ਕਰਦਾ ਆ ਕਾਫੀ। ਸ਼ੁਕਰੀਆ ਰੰਗੀ ਵੀਰੇ। ਸ਼ੇਅਰ ਕਰਿਓ, ਸਾਰਿਆਂ ਤੱਕ ਪਹੁੰਚਾਓ, ਸਪੈਸ਼ਲੀ ਕੈਨੇਡਾ ਵਾਲਿਆਂ ਤੱਕ, ਵੀ ਜੇ ਕਿਸੇ ਨੇ ਥਾਂ ਲੈਣੀ ਆ ਦਸ ਡਾਲਰ ਚ ਲੈ ਸਕਦੇ ਆ, ਕੋਈ ਰਿਕੁਆਇਰਮੈਂਟ ਹੈ ਨਹੀਂ। ਕਰ ਦਿਓ ਸ਼ੇਅਰ ਜੀ, ਸ਼ੁਕਰੀਆ।
ਤੇ ਜਾਂਦੇ ਜਾਂਦੇ ਆਹ ਪਤਾ ਨਹੀਂ ਕੀ ਚੱਕਰ ਹੋ ਜਾਂਦਾ ਆ। ਸੋ ਸਪੋਰਟ ਕਰਿਆ ਕਰੋ ਬਾਈ, ਆਪਾਂ ਤਾਂ ਇਹੀ ਕਹਿੰਨੇ ਆ, ਤਾਂ ਜੋ ਆਪਾਂ ਵੀਡੀਓ ਦਾ ਮਿਆਰ ਥੋੜਾ ਉਹ ਕਰੀਏ, ਹਾਂਜੀ, ਵਧੀਆ ਹੋਰ। ਸੋ ਗ੍ਰੀਨ ਸਕਰੀਨ ਲਾ ਕੇ, ਐਨ ਕੈਮਰੇ ਵਧੀਆ ਲਾ ਕੇ, ਤੇ ਅਨਮੋਲ ਕਵਾਤਰੇ ਤੇ ਵੀ ਵੀਡੀਓ ਪਾਉਣੀ ਆ ਆਉਣ ਵਾਲੇ ਦਿਨਾਂ 'ਚ, ਕਿੱਦਾਂ ਉਹ ਲੋਕਾਂ ਦੇ ਦਿਲਾਂ ਨਾਲ, ਮਾਈਂਡ ਨਾਲ ਖੇਲ ਕੇ ਕੀ ਕੀ ਕਰ ਰਿਹਾ ਆ। ਤੇ ਆ ਪਹੁੰਚਾ ਦਿਓ ਸਾਰੇ ਆਪਣੇ, ਜੇ ਤੁਹਾਡਾ ਧੀ ਪੁੱਤ ਜਾਂ ਰਿਸ਼ਤੇਦਾਰ ਕੋਈ ਵੀ ਕੈਨੇਡਾ 'ਚ ਰਹਿੰਦਾ, ਵੀ ਲੈ ਲਓ ਭਾਈ ਥਾਂ ਦਸ ਡਾਲਰ 'ਚ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ। ਓਕੇ ਜੀ, ਕਰ ਦਿਓ ਸ਼ੇਅਰ, ਸ਼ੁਕਰੀਆ।